ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778।
ਉੱਥੋਂ ਭਰ ਲਿਆ
ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ।
ਦੋ ਤੋੜੀਆਂ ਗਲਾਸ ਸਾਰੇ ਪਾ ਦੇ ਥੱਲੇ ਚ ਕਹਿ ਦੋ।
ਜਿਨ੍ਹਾਂ ਨੇ Facebook page ਨੂੰ ਫੋਲੋ ਨਹੀਂ ਕੀਤਾ ਵੀਰੇ, ਉਹਨੂੰ ਵੀ ਫੋਲੋ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ। ਅੱਜ ਦੀ ਵੀਡੀਓ ਪਿੰਡ ਚੜਿੱਕ ਜੀ, ਤਹਿਸੀਲ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨਗ ਟੋਟਲ ਸੀਗੇ ਜੀ, ਤੁਹਾਨੂੰ ਹੁਣ ਅੱਠਾਂ ਦੀ ਦੇਵਾਂਗੇ ਕਿਉਂਕਿ ਜਿਹੜੇ ਚਾਰ ਨਗ ਆ ਉਹ ਕਿਸੇ ਵੱਲੋਂ ਖਰੀਦ ਲਏ ਗਏ ਆ ਜੀ। ਕੁਛ ਤਾਂ ਵੇਚਣ ਵਾਲੇ ਵੀਰ ਹੀ ਲੈ ਗਏ ਆ ਜੀ ਤੇ ਕੁਛ ਘਰੇਲੂ ਲੈ ਗਏ ਆ। ਹੁਣ ਅੱਠਾਂ ਨਗਾਂ ਦੀ ਤੁਹਾਨੂੰ ਡਿਟੇਲ ਪ੍ਰੋਪਰ ਲੈ ਕੇ ਦਿੰਨੇ ਆ ਬਾਈ ਕੋਲੋਂ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਲਗਭਗ ਅੱਠੇ ਦੇ ਅੱਠੇ ਨਗ ਹੀ ਗੱਭਣ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
7901755663 ਆ ਜੀ।
ਠੀਕ ਆ ਬਾਈ, ਹੁਣ ਫਿਰ ਅੱਠ ਨਗ ਰਹਿ ਗਏ ਜੀ।
ਨਗ ਤਾਂ 12 ਹੀ ਖੜੇ ਆ ਭਰਾਵਾ ਘਰੇ ਹਜੇ ਤਾਂ, ਲੈ ਕੇ ਤਾਂ ਕੋਈ ਵੀ ਨਹੀਂ ਗਿਆ, ਗਾਂਆਂ ਸਾਰੀਆਂ ਘਰੇ ਹੀ ਖੜੀਆਂ, ਪਰ ਜਾਨੀ ਚਾਰ ਗਾਂਆਂ ਵਿਕ ਗਈਆਂ, ਵਿੱਚੋਂ 8 ਰਹਿੰਦੇ।
ਲੈ ਕੇ ਜਾਣ ਵਾਲੇ ਆ, ਜਾਣੀ ਕਲੀਅਰ ਹੋ ਗਿਆ, ਅੱਠ ਰਹਿ ਗਏ। ਠੀਕ ਆ ਬਾਈ, ਇਹ ਹੁਣ ਅੱਠੇ ਗੱਭਣ ਆ ਜੀ।
ਅੱਠੇ ਗੱਭਣਾਂ ਸੂਣ ਵਾਲੀਆਂ ਤਿਆਰ ਆ, ਕੋਈ 2 ਚੰਨ, ਕੋਈ 4 ਦਿਨ, ਅੱਠਾਂ ਚੋਂ ਹੈਗੀਆਂ, ਅੱਠਾਂ ਚੋਂ ਤਿੰਨ ਜਰਸੀਆਂ ਏ, ਇੱਕ HF ਆ ਤੇ ਦੂਜੀਆਂ ਵਹਿੜਾਂ ਕ੍ਰੋਸ।
ਠੀਕ ਆ, ਹਫ਼ਤੇ ਦੇ ਆਸ-ਪਾਸ ਕੱਚੀਆਂ। ਠੀਕ ਆ ਜੀ, ਠੀਕ ਕ੍ਰੋਸ ਆ ਜੀ।
ਹਾਂ
ਲਗਭਗ ਹਫ਼ਤੇ ਦੇ ਆਸ-ਪਾਸ ਕੱਚੀਆਂ ਨੇ।
ਹਾਂ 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 ਹਾਂ।
ਕਿੱਧਰੋਂ ਸ਼ੁਰੂ ਕਰਕੇ?
ਆਪਾਂ ਵੱਡੀਆਂ ਗਾਂਆਂ ਤੋਂ ਕਰੀਏ ਕਿ ਜਰਸੀਆਂ ਤੋਂ ਕਰੀਏ ਪਹਿਲਾਂ?
ਜਰਸੀ ਦੀ ਡਿਮਾਂਡ ਜ਼ਿਆਦਾ ਜੀ, ਪਹਿਲਾਂ ਤੁਹਾਨੂੰ ਜਰਸੀਆਂ ਹੀ ਦਿਖਾਉਂਦੇ ਆ ਜੀ। ਇੱਕ ਨੰਬਰ ਡੱਬ ਵਾਲੀ ਜਰਸੀ, ਕਿਸੇ ਕਿਸੇ ਜਰਸੀ 'ਚ ਥੋੜਾ ਜਿਹਾ ਡੱਬ ਆ ਜਾਂਦਾ ਹੁੰਦਾ, ਪਰ
ਇਹ ਰੀਨਲ ਪੰਜਾਬ ਵਾਲੀ ਜਰਸੀ ਆ ਬਾਈ ਆਪਾਂ।
ਜਿੰਨੀਆਂ ਕੁ ਬਈ ਡੱਬ ਵਾਲੀਆਂ ਮੈਂ ਜਰਸੀਆਂ ਵੇਖੀਆਂ, ਤਿਆਰੀ ਬਹੁਤ ਚੰਗੀ ਕਰਦੀ ਆ ਜੀ।
ਹਾਂ, ਇਹ HF ਦਾ ਪੱਖ ਹੁੰਦਾ ਥੋੜਾ ਜਿਹਾ ਇਹਨਾਂ 'ਚ।
ਇਹ 'ਚ 5-10% ਆ ਜਾਂਦੀ।
ਹਾਂ, ਡੱਬ, ਹਾਂ, ਡੱਬ ਤੰਗ ਆਉਂਦਾ।
ਠੀਕ ਹੈ ਜੀ, ਜਾਣੀ ਪੈਂਦੀ ਤਾਂ ਜਰਸੀ ਜੀ ਹੈ।
ਹਾਂ ਹਾਂ, ਪੂਰੀ ਪਲੀ ਆ, ਵਜਨ ਵਾਲੀ ਗਾਂ ਏ, ਐ ਨੀ ਕੋਈ ਲੱਸੀ ਲਾਵੇਂ ਦੀ ਆ।
ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਸੂਆ ਦੂਜਾ ਏ ਬਾਈ,
ਠੀਕ ਹੈ ਬਾਈ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਹਜੇ 7-8 ਪਏ ਆ ਬਾਈ।
7-8 ਡੇਟ ਮੁਤਾਬਕ ਹੀ ਪਏ ਆ।
ਹਾਂ, ਦੁੱਧ ਜਣੀ ਪਲੂਣ ਦਾ ਦਿੱਤਾ 15-16 ਲੀਟਰ।
ਠੀਕ ਹੈ, ਮਿਲਕ ਵੇਨ ਚੈੱਕ ਕਰੋ ਜੀ, ਪੂਰੀ ਸਟਰੋਂਗ ਹੁੰਦੀ ਆ। ਝੋਲ ਹਵਾਨੇ 'ਚ ਬਹੁਤ ਪਈ ਆ, ਤੁਹਾਨੂੰ ਖਿੱਚ ਕੇ ਦਿਖਾ ਦਿੰਨੇ ਆ ਜੀ।
ਝੋਲ ਤਾਂ ਬਹੁਤ ਜ਼ਿਆਦਾ ਹਜੇ ਕੱਚੀ ਆ ਬੱਚੀ,
ਹਜੇ ਤਾਂ ਹਫਤਾ ਤੁਸੀਂ ਖੁੱਲਾ ਹੀ ਮੰਨ ਕੇ ਚੱਲਿਓ, ਹੋਰ ਸਕਦਾ ਇੱਕ ਦੋ ਦਿਨ ਉੱਪਰ ਵੀ ਲੈ ਜੇ। ਵਜਨ ਵੀ ਚੰਗਾ, ਵਜੂਦ ਵੀ ਚੰਗਾ ਜੀ।
ਬਹੁਤ ਜ਼ਿਆਦਾ ਸੋਹਣੀ ਸੁਨੱਖੀ, ਤੋਰੇ ਤਾਰੇ ਦੀ ਬਾਹਲੀ ਚੰਗੀ ਆ ਵਹਿੜ।
ਠੀਕ, ਤੋਰ ਕੇ ਦਿਖਾ ਦਿਓ।
ਹਾਂ,
ਪੂਰੇ ਹੈਵੀ ਬਾਡੀ weight ਦੀ ਆ ਜੀ, ਫੇਸ ਕੁਆਲਿਟੀ ਸੋਹਣੀ ਆ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਆਪਾਂ ਨੂੰ 15-16 ਕਿਲੋ ਕਹਿ ਕੇ ਦਿੱਤੀ ਆ, 15-16 ਕਿਲੋ ਕਹਿ ਕੇ ਆਪਾਂ ਦੇਣੀ ਆ। ਆਪਣੀ ਗਾਰੰਟੀ ਹੈਗੀ ਆ ਥਣਾਂ ਦੀ ਤੇ ਭਾਰ ਪਿੱਛੇ ਦੀ, ਦੁੱਧ ਸੇਵਾ ਦਾ ਬਈ।
ਠੀਕ ਆ ਬਈ, ਦੁੱਧ ਸੇਵਾ ਦਾ। ਸਹੀ ਗੱਲ ਆ ਜੀ, ਦੁੱਧ ਸੇਵਾ ਦਾ।
ਇੰਨੀ ਗਾਰੰਟੀ,
ਮੇਨ ਗੱਲ ਵੀਰੇ ਥਣਾਂ ਦੀ ਹੁੰਦੀ ਆ ਤੇ ਭਾਰ ਦੀ ਹੁੰਦੀ ਆ।
ਇੰਨੀ ਗਾਰੰਟੀ ਕੋਈ ਵਪਾਰੀ ਨਹੀਂ ਚੱਕਦਾ। ਅਗਲਾ ਕਹਿੰਦਾ ਗੇਟੋਂ ਨਿਕਲੀ ਬਾਹਰ ਸਾਡੀ ਆ ਬਈ, ਇੱਥੇ ਵੇਖ ਲਓ, ਜਿੱਥੋਂ ਵੀ ਕੋਈ ਆਉਂਦਾ ਅਗਲਾ, ਥਣਾਂ ਦੀ ਜ਼ਿੰਮੇਵਾਰੀ ਚੱਕਾਂਗੇ, ਜਿਹੜੀ ਗੱਲ ਕਰਨ ਵਾਲੀ ਆ ਭਾਰ ਪਿੱਛੇ ਦੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂ ਹਾਂ, ਮੁੱਲ ਵੀ ਆਪਣੇ ਜਾਇਜ਼ ਹੀ ਹੋਣਗੇ, ਬਾਹਲੇ ਵੱਡੇ ਨਹੀਂ ਕਰਨੇ ਅੱਜ।
ਦੁੱਧ ਤਾਂ ਬਾਈ ਜਿੰਨਾ ਪਾ ਲਾਂਗੇ ਓਨਾ ਲੈ ਲਾਂਗੇ। ਜਾਇਜ਼ ਡਿਮਾਂਡ ਜਮਾ
ਲੋਕ ਇਹੋ ਜਿਹੀ ਤਾਂ 55 ਵੀ ਮੰਗ ਲੈਂਦੇ ਆ, 52 ਤਾਂ ਹਰੇਕ ਹੀ ਮੰਗਦਾ, 45 ਦੀ ਦੇਣੀ ਆ, 100 ਛੋੜ ਕਰਨੀ।
100 ਛੋੜੀ ਹੁੰਦੀ, ਜਮਾ ਜਾਇਜ਼ ਡਿਮਾਂਡ ਆ।
ਹਾਂ ਹਾਂ, ਉਹਦੇ ਨਾਲ ਬਹਿ ਦਾ ਤੋਰਾ ਤਾਰਾ ਇੰਨਾ ਚੰਗਾ ਵੱਛੀ ਦਾ, ਨਿੱਗਰ ਬਹੁਤ ਆ।
ਜਿੱਦੇ ਤਿਆਰ ਹੋ ਗਈ ਉੱਥੇ ਤਾਂ ਫਿਰ ਮੁੱਲ। ਸਹੀ ਗੱਲ ਹੈ ਜੀ, ਬਾਕੀ ਸੂਆ ਦੂਜਾ, ਦਿਨ ਜ਼ਰੂਰ ਕੱਚੀਆਂ ਜ਼ਰੂਰ ਹੈ ਜੀ, ਕਿਉਂਕਿ ਦਿਨ ਲੈਂਦੀਆਂ ਨੇ, 5 ਲੈ ਜਾਣ 7 ਲੈ ਜਾਣ ਜੀ। ਥਣਾਂ ਦੀਆਂ ਬੇਫਿਕਰ ਹੋ ਜਾਓ, ਜਮਾ ਡਨ ਹੋਣਗੀਆਂ।
ਸੋਹਣੀ ਸੁਨੱਖੀ ਵਾਲੀ ਆ,
ਭਾਰ ਪਿੱਛੇ ਦੀ ਵੀ ਗਾਰੰਟੀ ਹੈ ਜੀ। ਪ੍ਰਿੰਟ ਵਾਈਜ਼ ਪੂਰਾ ਚੰਗਾ ਜੀ, ਝੋਲ ਚੰਗੀ ਪਈ ਆ। ਦੁੱਧ ਜਿੰਨੀ ਤੁਹਾਡੀ ਸੇਵਾ ਓਨਾ ਤੁਸੀਂ ਲੈ ਲਓਗੇ। ਜਮਾ ਜਾਇਜ਼ ਡਿਮਾਂਡ।
ਕਲਰ ਬਾਹਲਾ ਚੰਗਾ ਵੱਛੀ ਨੂੰ।
ਸਹੀ ਗੱਲ ਹੈ ਜੀ, ਜਾਇਜ਼ ਡਿਮਾਂਡ 45,000 ਰੁਪਈਆ। ਲਓ ਜੀ, 2 ਨੰਬਰ ਵੀ ਖੂਬਸੂਰਤ ਜਰਸੀ, ਸੂਆ ਬਾਈ ਕਿੰਨਵਾਂ?
ਇਹ ਦੂਜਾ ਸੂਆ ਤੋਹਫਾ ਹੀ ਆ ਭਰਾ ਇਹ ਤਾਂ।
ਠੀਕ ਹੈ ਜੀ, ਬਰੀਡ ਚੈੱਕ ਕਰੋ ਪਹਿਲਾਂ ਤੁਸੀਂ, ਡਿਟੇਲ ਤੁਹਾਨੂੰ ਮੈਂ ਬਾਅਦ ਚ ਲੈ ਕੇ ਦਿੰਨਾ ਜੀ। ਸੂਆ ਦੂਜਾ ਜੀ, ਕੁਆਲਿਟੀ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ ਆ ਜੀ, ਗੋਲ ਜਿਹਾ ਕੰਨ ਆ, ਤੁਹਾਨੂੰ ਨੇੜੇ ਆਏ ਤਾਂ ਪਤਾ ਲੱਗੂਗਾ ਜੀ। ਬਾਕੀ ਟੋਆ ਪੈਂਦਾ ਜੀ, ਕਹਿੰਦੇ ਹੁੰਦੇ ਬੋਦੀ ਵਾਲੀ।
ਵੱਛੀ ਵੱਛੀ ਕੱਲੀ ਕੱਚੀ ਕੱਚੀ ਆ, ਦਿਨ ਪਏ ਆ ਵੱਛੀ ਦੇ 13 ਨੈਟ, ਕਿਸੇ ਦੇ ਘਰੋਂ ਲਈ ਆ ਵੱਛੀ ਜਮਾਂ।
13 ਡੇਢ ਮੁਤਾਬਕ। ਠੀਕ ਹੈ ਜੀ,
ਪਰ ਉਹ ਜਰਸੀਆਂ ਨਾਲੋਂ ਕਈ ਗੁਣਾ ਚੰਗੀ ਆ ਜਿਹੜੀਆਂ ਵੇਚੀਆਂ ਮੈਂ 57-57 ਹਜ਼ਾਰ ਦੀਆਂ।
ਸਹੀ ਗੱਲ ਹੈ ਜੀ।
ਤੇ ਭਾਅ ਕਰਨਾ ਜਮੇ ਐਡਾ ਕੁ ਤੇ ਘਟਾਉਣਾ 100 ਵੀ ਨਹੀਂ।
ਠੀਕ ਹੈ ਜੀ, ਕਿੱਦਾਂ ਪਹਿਲਾਂ ਹੀ ਦੱਸ।
42,000 ਲੈਣਾ, 100 ਰੁਪਈਆ ਕੱਲਾ ਛੱਡਣਾ ਵਿੱਚੋਂ, 500 ਵੀ ਨਹੀਂ ਛੱਡਣਾ। ਹੋਰ ਦੱਸੋ।
ਠੀਕ ਹੈ ਜੀ, 42 ਲੈਣਾ ਹੀ ਆ, ਜਾਣੀ 100 ਰੁਪਈਆ ਹੀ ਛੋੜ ਹੋ ਜੂ।
ਹਾਂ
ਤੋਰ ਕੇ ਦਿਖਾ ਦੀ, ਕੱਚੀ ਜ਼ਰੂਰ ਆ ਜੀ, ਦਿਨ ਡੇਟ ਮੁਤਾਬਕ ਪਏ ਆ ਜੀ 13। ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜੀ। ਹਵਾਨਾ ਸੋਹਣਾ ਜੀ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਜੀ। ਦੇਖ ਸਕਦੇ ਹੋ ਤੁਸੀਂ, ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ।
ਭਰਾ ਵਜਨ ਬਹੁਤ ਆ ਉੱਤੇ।
ਸਹੀ ਗੱਲ ਹੈ ਜੀ, ਕੱਚੀ ਆ ਥੋੜੀ ਜੀ ਬਸ, ਤਿਆਰੀ ਹਜੇ ਸਟਾਰਟ ਹੀ ਹੋਈ ਹੈ, ਇੱਕ ਹਿਸਾਬ ਦਾ ਹਵਾਨਾ ਸ਼ੁਰੂ ਹੀ ਕੀਤਾ ਜੀ।
ਹਾਂ ਕੱਚੀ ਕੱਚੀ। ਮੈਂ ਕਹਿੰਦਾ ਯਾਰ 13 ਦਿਨ ਪਏ ਆ ਨੈਟ ਅੱਜ ਤੋਂ, ਵੱਛੀ ਬਣਦੀ ਇੰਨੀ ਆ, ਆਪਣਾ 70,000 ਦੀ ਜਾਂ ਤਿਆਰ ਕਰਕੇ ਵੇਚ ਲਾ।
ਲਓ ਜੀ, ਸਹੀ ਗੱਲ ਹੈ, ਜਿੱਦੇ ਭਰ ਗਈ ਬਈ ਉਹਦੇ ਗੱਲਬਾਤ ਹੀ ਹੋਰ ਹੋਊਗੀ। ਸੋਹਣੀ ਫੇਸ ਕੁਆਲਿਟੀ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਵਜਨ ਵੀ ਚੰਗਾ ਜੀ। 42,000 ਵੀਰੇ।
ਹਾਂ ਜੈਸ ਨੋ ਆ,
ਠੀਕ ਹੈ ਜੀ, ਡਿਮਾਂਡ 42,000 ਰੁਪਿਆ, 100 ਰੁਪਈਆ ਲੈਸ ਹੋਣਾ, ਯੈਸ ਨੋ ਪ੍ਰਾਈਸ ਹੀ ਆ ਜੀ।
ਸਾਰੀ ਆ ਗੱਲ ਕਰੀ।
ਜਿਹਨੂੰ ਪਸੰਦ ਆਉਣਗੇ ਜੀ, ਨੰਬਰ ਸਕਰੀਨ ਤੇ ਚੱਲੂਗਾ, ਹਵਾਨਾ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ ਜੀ। ਬਾਕੀ ਥਣਾਂ ਦੀ ਓਕੇ ਹੋਊਗੀ, ਫੋਟ ਨਹੀਂ ਸ਼ਾਂਖ ਨਹੀਂ ਜੀ ਕੋਈ, ਚਾਰ ਹੀ ਥਣ ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਜੀ। 42,000 ਚੋਂ ਮਾਣ ਤਾਣ ਹੋ ਜਾਊਗਾ ਜੀ।
ਥਣ ਥੁਣ ਬਹੁਤ ਚੰਗਾ।
ਸਹੀ ਗੱਲ, ਥਣ ਬਈ ਊਂ ਪੂਰਾ ਗੈਪ ਤੇ ਲੱਗਿਆ ਵਾ, ਹੱਥੀ ਚਵਾਈ ਵਾਲਾ, ਚੈੱਕ ਕਰ ਸਕਦੇ ਹੋ। ਅੱਗੇ ਵੀਰੇ 3 ਨੰਬਰ, ਸੂਆ ਕਿੰਨਵਾਂ ਜੀ?
ਇਹ ਬਈ ਤੀਜਾ ਸੂਆ ਸੂੰਦੀ ਆ, ਸਾਹੀਵਾਲ ਵਹਿੜਾ, ਸਾਹੀਵਾਲ ਚ ਕ੍ਰੋਸ ਆ।
ਕ੍ਰੋਸ ਆ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ ਜਾਂਦਾ ਜੀ।
ਹਾਂ
ਫਾਇਦਾ ਹੀ ਹੋਣਾ ਬਾਈ, ਗਰਮੀ ਜਮਾ ਹੀ ਨਹੀਂ ਮਨਾਉਂਦੀ ਹੋਣੀ ਇਹ, ਗਰਮੀ ਵਾਲੇ ਪੱਖ ਤੋਂ ਪੂਰੀ ਚੰਗੀ ਹੋਊਗੀ, ਘੱਟ ਮਨਾਊਗੀ। ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਹਜੇ 10 ਪਏ ਆ।
10 ਪਏ ਆ ਜੀ।
ਹਾਂ
ਹਵਾਨਾ ਸੋਹਣਾ ਜੀ, ਬਲਟਲਾ ਹਵਾਨੇ ਚ ਬਹੁਤ ਪਈਆਂ ਨੇ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ।
ਮੋੜ ਲਿਆਈ ਵੀਰ।
ਇਹਦੀ 16 ਕਿਲੋ ਦੁੱਧ ਦੀ ਗਾਰੰਟੀ ਤੇ ਆਈ ਆ ਬੰਦੇ ਆਪਾਂ ਨੂੰ।
ਅੱਛਾ ਜੀ, ਯਾਨੀ 16 ਤਾਂ ਦੇਊ ਦੇਊ, ਅੱਗੇ ਸੇਵਾ ਦਾ ਜੇ ਕੋਈ ਵੱਧ ਚੋਲੇ।
ਹਾਂ ਹਾਂ ਹਾਂ
16 ਕਿਲੋ ਦੀ ਗਾਰੰਟੀ ਤੇ ਆਈ ਵੀ ਆ, ਹੱਕ ਵੀ ਆ ਬਾਈ ਦੇਣ ਦਾ, ਵੱਡੀ ਆ ਵੈੜ, ਪਰ ਉਹ ਦੁੱਧ ਇਹਦਾ ਮੱਝਾਂ ਵਰਗਾ ਹੀ ਹੋਊਗਾ ਜਮਾਂ ਬਾਈ।
ਹਾਂ,
ਦੋ ਬਰੀਡਾਂ ਮੈਕਸ ਹੋਣ ਕਰਕੇ ਫੈਟ ਵਾਲੇ ਪਾਸੋਂ ਅੱਪ ਹੋ ਜਾਊਗਾ।
ਥਣ ਬਹੁਤ ਚੰਗਾ ਲੱਗ।
ਠੰਡੀ ਸੀਲ ਪੂਰੀ ਆ, ਸੀਲ ਸਲੱਗ ਪੂਰੀ ਆ, ਕੋਟ ਨਹੀਂ ਸ਼ਾਂਖ ਨਹੀਂ, ਚਾਰ ਹੀ ਥਣ ਗੈਪ ਤੇ ਲੱਗੇ, ਜਮਾਂ ਜਾਇਜ਼ ਡਿਮਾਂਡ ਬਾਈ ਇਹਦੀ।
ਇਹਦਾ 45,000 ਮੰਗਦੇ ਬੰਦੇ, ਲੈਸ ਹੋ ਜੂ।
ਹੋ ਜੂ ਲੈਸ ਜੀ ਜੇ ਕੋਈ ਜੋੜਾ ਲੈ ਜੇ ਜਰਸੀਆਂ ਦਾ।
ਮੈਂ ਥੱਲਿਓ ਕੁਆਲਿਟੀ ਵਿਖਾ ਗਾਂ ਦੀ ਕੀ ਚੀਜ਼ ਆ,
ਲਓ ਜੀ ਚੈੱਕ ਕਰੋ, ਜੇ ਬਾਈ ਜੋੜਾ ਲੈ ਜੇ ਕੋਈ ਜਰਸੀਆਂ ਦਾ ਵੱਧ ਹੋ ਜਾਊਗਾ।
ਮਾਨ ਤਾਨ ਕਰ ਦਾਂਗੇ ਕੋਈ। ਹਾਂ
ਠੀਕ ਆ ਬਾਈ, ਮਾਨ ਤੁਹਾਨੂੰ ਬਾਈ ਕਹਿੰਦਾ ਉਹਦੇ ਚੋਂ ਵੱਧ ਕਰ ਦਾਂਗੇ ਜੇ ਕੋਈ ਜੋੜਾ ਲੈ ਜਾਊਗਾ। ਅੱਗੇ ਬਾਈ 4 ਨੰਬਰ ਹੀ, ਇਹ ਕ੍ਰੋਸ ਅੰਗ ਆ ਜਾਂਦਾ ਜੀ।
ਇਹ ਵੀ ਇਹ ਹਾਂਜੀ, ਇਹ ਕ੍ਰੋਸ ਵੈੜ ਆ। ਹਾਂਜੀ, ਬਹੁਤ ਚੰਗੀ ਵੱਛੀ ਆ।
ਠੀਕ ਆ, ਸੂਆ ਕਿੰਨਵਾਂ ਜੀ?
ਦੂਜਾ ਸੂਆ,
ਦਿਨ ਕਿੰਨੇ ਲੈਂਦੀ ਆ ਜੀ?
ਦਿਨ ਹਜੇ 7 ਪਏ ਆ।
ਠੀਕ ਆ ਜੀ, ਤਿਆਰੀ ਇਹਦੀ ਵੀ ਚੰਗੀ ਆ ਬਾਈ।
ਬਹੁਤ ਚੰਗੀ ਤਿਆਰੀ ਆ ਯਾਰ, ਨਿੱਗਰ ਨਿੱਗਰ ਵੱਟੇ ਵਰਗੀ ਆ।
ਸਹੀ ਗੱਲ ਆ ਜੀ। ਹਾਂ, ਵਜਨ ਸੇਵਾ ਵਾਲੇ ਘਰੋਂ ਆਈ ਵੀ ਆ, ਅੰਗ ਤਾਂ ਕ੍ਰੋਸ ਹੀ ਆ ਜਾਂਦਾ ਤੇ ਪਰ ਸੇਵਾ ਵਾਲੇ ਘਰੋਂ ਹੋਣ ਕਰਕੇ ਗੋਲ ਮੋਲ ਹੀ ਪਈ ਆ।
ਹਾਂ ਹਾਂ, ਪਰ ਆ ਚੀਜ਼ ਨਹੀਂ ਮਿਲਣੀ ਕ੍ਰੋਸ। ਲੈ ਲੈ
ਠੰਡੀ, ਸਹੀ ਗੱਲ ਆ ਜੀ। HF ਨਾਲੋਂ ਵੀ ਪੂਰਾ ਵੱਧ ਆ ਜੀ, ਉਹ ਵੀ ਮਾੜਾ ਮੋਟਾ ਪੈਰ ਇੱਧਰ ਉੱਧਰ ਕਰ ਜਾਂਦੀਆਂ।
ਲੈ ਚੱਕੋ, ਉਹ ਪਿਆਰਾ
ਲੋ ਉਹ ਪਿਆ ਰੱਸਾ ਜੀ ਉੱਪਰ ਤੇ ਬਾਈ ਬਹਿ ਗਿਆ ਥੱਲੇ, ਤੇ ਭਲਾ ਵਿਹੜੇ ਦੇ ਵਿਚਾਲੇ ਬਹਿ ਕੇ ਚੋਈ ਜੱਗ ਤੇ ਜਵਾਕ ਖਿੱਚੇ ਹੀ ਫਿਰਨ, ਚਾਹੇ ਕੋਈ ਮਰਜ਼ੀ ਖਿੱਚੀ ਫਿਰੇ, ਠੰਡੀ ਸੀਲ ਦਾ ਅੰਤ ਕੋਈ ਨਹੀਂ।
ਮੈਂ ਵਿਚਾਲੇ ਹੀ ਬੈਠਾ, ਮੈਂ ਕਿਹੜਾ ਹੋਰ ਕਿਤੇ। ਲੈ
ਲਓ ਜੀ,
ਮੁੱਲ ਕਰਨਾ ਉਹ ਜਿਹੜਾ ਕੋਈ ਦੇ ਨਾ ਸਕੇ।
ਇਹ ਆਫਰ 'ਚ ਕਰਦੇ ਬਾਈ ਇੱਕ ਨਗ।
ਲੋਕ ਐਂ ਕਹਿਣਗੇ ਵੀ ਯਾਰ ਉਹਦੇ ਨਾਲ ਦੀ ਲਿਆ ਕੇ ਦੇ।
ਠੀਕ ਹੈ ਜੀ, ਕਿੰਨਾ
40,000 ਲੈਣਾ, 100 ਹੀ ਛੱਡਣਾ, ਕੱਲਾ 500 ਨਹੀਂ ਛੱਡਣਾ।
ਜੇ ਆਫਰ 'ਚ ਕਰਦੇ? ਹਾਂ, ਆਫਰ 'ਚ ਹੀ ਆ।
ਬਾ ਆਫਰ 'ਚ ਹੀ ਆ ਇਹ, ਬਸ 40 'ਚ ਆਫਰ ਹੀ ਆ, ਹੁਣ ਇਦੋਂ ਆਫਰ ਹੋਰ ਕੀ ਲਾ ਦੇਗੇ
ਠੀਕ ਹੈ, 40,000 ਰੁਪਏ ਚੋਂ ਬਾਈ ਕਹਿੰਦਾ ਰੁਪਈਆ 100 ਹੀ ਛੱਡਣਾ ਜੀ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਯਾਰ। ਤੂੰ ਵਜਨ ਤਾਂ ਵੇਖ ਕਿੰਨਾ ਗਾਂ ਦਾ, ਇਹ ਕਿਹੜਾ ਲੱਸੀ ਜੀ ਗਾਂ ਹੈ।
ਵਜਨ ਬਹੁਤ ਆ ਜੀ, ਦੁੱਧ ਚੰਗਾ ਭਾਜੂ ਬਾਈ, ਪਰ ਹੋਊ ਮੱਝਾਂ ਵਰਗਾ ਹੀ, ਇਹਦਾ ਚਿੱਟਾ ਹੋਊਗਾ।
ਹਾਂ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਥਣ ਚੈੱਕ ਕਰ ਲਓ ਜੀ, ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਜੀ ਕੋਈ। ਬਾਕੀ ਹਵਾਲ ਢਿੱਲਾ ਹਵਾਨੇ ਚ ਬਹੁਤ ਪਈਆਂ ਨੇ ਜੀ। ਇਹ 4 ਨੰਬਰ ਆ, 40,000 ਰੁਪਈਆ। ਤਿੰਨ ਵੱਡੀਆਂ ਵਹਿੜਾਂ ਲੈ ਕੇ ਆਉਂਦੇ ਕਿਉਂਕਿ ਡਿਮਾਂਡ ਹਰੇਕ ਪ੍ਰਕਾਰ ਦੇ ਪਸ਼ੂ ਦੀ ਆ ਜਾਂਦੀ ਆ। ਕਿਸੇ ਨੂੰ ਜਰਸੀ ਪਸੰਦ ਹੁੰਦੀ ਆ, ਕੋਈ ਵੱਡੇ ਦੁੱਧ ਦਾ ਕੰਮ ਵਾਸਤੇ, ਉਹਨਾਂ ਨੂੰ ਵੱਡੀਆਂ ਵਹਿੜਾਂ ਕਾਮਯਾਬ ਵੱਧ ਦੁੱਧ ਵਾਲੀਆਂ।
ਆ ਚਾਰ ਵਹਿੜਾਂ ਵੱਡੀਆਂ ਬਈ, ਕੋਈ ਛੋਟੀਆਂ ਨਾ ਸਮਝ ਲੈ, ਫੁੱਲ ਵੱਡੀਆਂ ਜਿਹਨੂੰ ਕਹਿੰਦੇ ਨੇ।
ਠੀਕ ਹੈ ਜੀ, ਤੇ 1 ਨੰਬਰ ਬਾਈ ਸੂਆ ਕਿੰਨਵਾਂ ਜੀ?
ਸੂਆ ਰੀਨਲ ਵੀਰੇ, ਦੂਜਾ ਸੂਆ ਸੂਣਾ ਵੱਛੀ ਨੇ।
ਠੀਕ ਹੈ ਜੀ,
ਪਲੂਨ ਦਾ ਦੁੱਧ ਦਾ ਰਿਕਾਰਡ ਹੈਗਾ 24 ਲੀਟਰ ਦਾ।
ਠੀਕ ਆ ਬਾਈ, ਹੁਣ ਦਿਨ ਕਿੰਨੇ ਲੈਂਦੀ ਹੈ?
ਹਾਂ, ਦਿਨ 10 ਪਏ ਆ।
ਤਿਆਰੀ ਬਹੁਤ ਚੰਗੀ ਆ ਬਾਈ, ਹਜੇ ਪੂਰੀ ਚੰਗੀ ਤਿਆਰੀ।
ਜਗਾੜ ਬਹੁਤ ਚੰਗਾ ਲੱਗਾ ਗਾਂ ਨੂੰ।
ਹਵਾਨਾ ਚੈੱਕ ਕਰੋ, ਥਣ ਚੈੱਕ ਕਰੋ ਜੀ, ਪਿੱਛੇ ਨੂੰ ਕਰ ਦਿਓ ਥਣ ਮਾੜੇ ਚੈੱਕ। ਲਓ ਜੀ, ਤੇ ਆਹ ਕੱਲਾ ਕੱਲਾ ਮੰਜੇ ਦੇ ਪਾਵੇ ਵਾਂਗੂ ਨਿਖੜਮਾ।
ਇਹ ਤਾਂ ਸ਼ਾਇਦ ਆਉਂਦਾ ਬੱਚੀ ਜੋ ਸੂਈ ਨਾ ਕੋ ਉਹ ਕਰਕੇ ਸੂ, ਹਜੇ ਤਾਂ ਕੁਛ ਵੀ ਨੀ ਚੀਪਾ, ਸ਼ਹਿਦ ਆਉਂਦਾ ਜਮਾਂ।
ਲਓ ਜੀ, ਭਲਾ ਪਿੱਛੇ ਦੀ ਚੋਈ ਚੱਲੋ ਬਾਈ। ਲਓ, ਠੰਡੀ ਸੀਲ ਇੰਨੀ ਆ, ਭਲਾ ਬੈਕ ਸਾਈਡ ਤੇ ਚਲੋ ਜੀ। ਹਵਾਨਾ ਸੋਹਣਾ ਜੀ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਦਿਨ ਹਜੇ ਲੈ ਜੂਗੀ।
ਪੂਰੀ ਵੱਡੀ ਆ। ਹਾਂ ਵੀ ਜੇ ਕੋਈ ਉਹਨੂੰ ਪੰਜਾਬ ਵਾਲੀ ਜਰਸੀ ਸਮਝਣਾ ਉਹ ਸਮਝ ਲੈ, ਲਾਲ ਆ ਕਿਉਂਕਿ ਉੱਤੋਂ ਲਾਲ ਪੈਂਦੀ ਆ, ਮੱਥਾ ਬੱਲਾ ਏ, ਕੱਦ ਚ ਫਲ ਹੈ।
ਲਾਲ ਕੱਦ ਚ ਫਲ ਅੰਗ ਕ੍ਰੋਸ, ਇਹ ਦੋ ਤਿੰਨ ਬਰੀਡਾਂ ਮੈਕਸ ਹੋ ਗਈਆਂ ਗੀਆਂ।
ਜੇ ਕੋਈ ਕ੍ਰੋਸ ਸਮਝ ਲੈ, ਭਲਾ ਕੋਈ HF ਸਮਝ ਲੈ ਯਾਰ, ਕੋ ਸਮਝ ਲੈ, ਗੱਲ ਮੁੱਕ ਗਈ ਬਸ।
ਸਹੀ ਗੱਲ ਆ ਜੀ, ਦੋ ਤਿੰਨ ਬਰੀਡਾਂ ਮੈਕਸ ਆ, ਜਿੱਧਰ ਮਰਜ਼ੀ ਲਾ ਲਓ।
ਹਾਂ ਹਾਂ,
ਤੇ ਗਰਮੀਆਂ ਦਾ ਤੋਹਫਾ ਤੂੰ ਖੋਲ ਲਈ ਵੀਰ, ਗਰਮੀ ਬਈ ਮਨਾਉਣੀ ਨੀ।
ਦੁੱਧ ਮੱਝਾਂ ਵਰਗਾ ਹੀ ਆ ਜਾਣਾ ਜੀ, ਕਿਉਂਕਿ ਅੰਗ ਕਰੋਸ ਆ। ਮੌਸਮ ਵੀ ਜ਼ਿਆਦਾ ਹੀ ਗਰਮ ਆ ਬਈ, ਕਾਮਯਾਬ ਵੀ ਇਹ ਆ।
ਬਹੁਤ ਚੰਗੀ ਗਾਂ ਯਾਰ, ਐਡੀ ਗਾਂ ਬਾਈ ਕਿਤੇ ਕਿਤੇ ਨਿਕਲਦੀ ਆ ਪਿੰਡਾਂ 'ਚ, ਤੈਨੂੰ ਵੀ ਪਤਾ ਹੈ ਕਿੱਡੀ ਆ।
ਸਹੀ ਗੱਲ ਹੈ, ਕਿਤੇ ਹੀ ਹੁੰਦਾ ਨਗ ਚੰਗਾ ਨਗ ਛਾਂਟਵਾਂ ਹੀ ਰਹਿ ਗਿਆ ਬਈ ਹੁਣ ਤਾਂ। ਜਿਹੜਾ ਚੰਗਾ ਨਗ ਆ, ਵੱਡੀ ਆ ਵੈੜ, ਦੁੱਧ ਦੇ ਜੂ ਬਈ ਇੰਨਾ ਕੁ ਤਾਂ ਦੇ ਜੂ ਇੱਕ ਯਾਰ ਵੀ।
ਬਾਈ ਯਾਰ ਮਾੜਾ ਮੂਹਰੋਂ ਤਾਂ ਵਿਖਾ ਚੀਜ਼ ਕਿ ਲੇਵਾ ਸ਼ੁਰੂ ਕਿੱਥੋਂ ਹੁੰਦਾ ਗਾਂ ਦਾ, ਖਤਮ ਕਿੱਥੇ ਹੁੰਦਾ ਜਾ ਕੇ।
ਲਓ ਲਓ ਜੀ,
ਲੈ
ਜੇ ਗਿੱਠ ਮਾਰ ਕੇ ਤਾਂ ਥਣ ਤੋਂ ਗਿੱਠ ਤੋਂ ਵੀ ਗਾਂਹ ਨੂੰ ਹੋਊਗਾ, ਵੱਧ ਤੋਂ ਘਟਦਾ ਨੀਗਾ।
ਵਾਧਾ ਗਿੱਠ ਤੋਂ ਘਟਦਾ ਨਹੀਂ ਇਹ,
ਸਹੀ ਗੱਲ। ਤੇ ਹਜੇ ਤਾਂ ਬਈ ਝੋਲ ਪਈ ਆ ਹਵਾਨੇ 'ਚ ਬਹੁਤ।
ਐਡੀ ਗਾਂ ਨੀ ਦੁੱਧੋਂ ਮਾੜੀ ਨਿਕਲਦੀ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ, ਕੱਦ ਕਾਠ ਚੰਗਾ। ਇਹਦਾ ਫਿਰ ਅੱਜ ਦੀ ਡਿਮਾਂਡ ਜਮਾ ਜਾਇਜ਼ ਜੀ,
ਜੈਸ ਨੋ 57,000 ਦੀ ਦੇਣੀ ਹੈ ਬਸ।
ਆਫਰ 'ਚ ਹੀ ਆ, ਜਮਾ ਜਾਇਜ਼ ਡਿਮਾਂਡ ਆ ਯੈਸ ਨੂੰ 57,000 ਦੀ। ਤੇ ਜੇ ਹਫ਼ਤੇ ਨੂੰ ਲੈਣ ਆ ਗਏ ਤੇ ਫਿਰ ਮੁੱਲ ਫਿਰ ਹੋਰ ਹੋਊਗਾ। ਬਾਕੀ ਝੋਲ ਚੰਗੀ ਪਈ ਆ, ਦੁੱਧ ਚੰਗਾ ਪਾ ਜੂਗੀ ਜੀ, ਕਿਉਂਕਿ ਵੀਰੇ ਤਿਆਰੀ ਭਾਂਡੇ ਦੀ ਸਾਫ ਆ ਜੀ, ਪੂਰੀ ਸਾਫ ਆ।
ਰੱਖ ਦੇ।
57,000 ਰੁਪਈਆ ਜੀ, 57,000 ਚੋਂ ਲੈਸ ਹੋ ਜੂਗਾ।
ਹਾਂਜੀ
ਅੱਗੇ ਬਾਈ, ਹਾਂ 6 ਨੰਬਰ ਆ ਗਈ ਵੀਰੇ, ਇਹ 6 ਨੰਬਰ ਆ ਗਈ ਜੀ।
ਹਾਂਜੀ ਹਾਂਜੀ 6 ਨੰਬਰ ਆ ਗਈ।
ਠੀਕ ਆ ਬਾਈ, ਇਹ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ, ਵੱਡੀ ਵੈੜ ਆ ਗਈ ਐਚ
ਠੀਕ ਆ ਜੀ। ਦਿਨ ਕਿੰਨੇ ਲੈਂਦੀ ਹੈ ਜੀ?
ਦਿਨ 7।
ਕੱਦ ਦੀ ਜੇ ਗੱਲ ਕਰਕੇ ਉਹਦੇ ਬਰੋਬਰ ਹੀ, ਵਜਨ ਵੀ ਓਨਾ ਹੀ ਵੱਡੀਆਂ ਹੀ ਆ।
ਯਾਰ ਸਾਰੀਆਂ ਚਾਰੇ ਵੱਡੀਆਂ ਮੈਂ ਪਹਿਲਾਂ ਕਹਿ ਤਾ।
ਤੋਰ ਕੇ ਲੈ ਇੱਧਰ ਨੂੰ ਲੈ ਚੱਲੀ।
ਹਾਂ
ਹਫਤਾ ਡੇਟ ਮੁਤਾਬਕ ਪਿਆ, ਹੋ ਸਕਦਾ ਇੱਕ ਦੋ ਦਿਨ ਵੱਧ ਵੀ ਲਿਜਾ ਸਕਦਾ ਬਾਈ ਪਸ਼ੂ, ਜਿਹੜੇ ਜਾਣੀ ਡੇਟ ਮੁਤਾਬਕ ਤੁਹਾਨੂੰ ਦੱਸਿਆਗਾ। ਜੇ ਪਸ਼ੂ ਸੌਖਾ ਤਾਂ ਵੱਧ ਲੈ ਜਾਂਦਾ। ਇਹ ਕਿੰਨਾ ਪਾਜੂ ਬਾਈ ਦੁੱਧ?
ਇਹਦਾ ਵੀ ਰਿਕਾਰਡ ਵੀਰੇ 23 ਲੀਟਰ ਦਾ।
ਠੀਕ ਆ ਜੀ।
ਇਹ ਵੱਡੀਆਂ ਵੈੜਾਂ ਯਾਰ ਇਹ ਬਈ ਦੁੱਧ ਵਾਲੀਆਂ ਗਾਂਆਂ ਜਾਨੀ।
ਹਵਾਨੇ ਦੀ ਤਿਆਰੀ ਬਹੁਤ ਚੰਗੀ ਹੈ ਜੀ, ਚੈੱਕ ਕਰੋ। ਸਹੀ, ਦੁੱਧ ਵਾਲੇ ਨਾਗ ਹੀ ਆ। ਥਣ ਕੱਲਾ ਕੱਲਾ ਨਿਖੜਵਾ ਮੋੜ ਲਈ ਵੀਰ। ਫੇਸ ਕੁਆਲਿਟੀ ਵੀ ਸੋਹਣੀ ਆ, ਵਜਨ ਵੀ ਚੰਗਾ।
ਇਹਦਾ ਫੁੱਟ ਵਾਂਗੂ ਗਾਂ ਦਾ ਲੇਵਾ ਗਾਂ ਹੋਊ, ਫੁੱਟ ਵਾਂਗੂ ਪਛਾਂ ਹੋਊ ਸਾਰੀਆਂ ਦਾ ਹੀ।
ਮਿਲਕ ਵੈਨ ਰੱਸੇ ਵਾਂਗੂ ਹੁੰਦੀ ਆ ਬਾਈ, ਪੂਰੀ ਸਟਰੋਂਗ, ਚੈੱਕ ਕਰ ਸਕਦੇ ਹੋ ਵੀ ਦੋਨੇ ਪਾਸਿਓਂ। ਤਿਆਰੀ ਹਜੇ ਵੀ ਚੰਗੀ ਆ, ਹਜੇ ਤਾਂ ਹਫਤਾ ਪਿਆ, ਪਾਜੂ ਦੁੱਧ ਚੰਗਾ ਜੀ। ਬਾਕੀ ਸੇਵਾ ਦਾ। ਇਹਦੀ ਜਾਇਜ਼ ਡਿਮਾਂਡ ਬਾਈ ਜਮਾ
ਵੈੜ ਤੋਂ ਉਦੋਂ ਚੰਗੀ ਆ, ਪਰ ਅੱਜ ਮੁੱਲ ਆਫਰ ਚ ਕਰਨੇ ਸਾਰੀਆਂ ਦੀ।
ਹਾਂਜੀ ਕਿੰਨੇ ਜੀ?
ਇਹ ਵੀ 57 ਦੀ।
ਜੇ ਜੋੜਾ ਲੈ ਜੀ
ਜੋੜਾ ਲੈ ਲੈ 56 56 ਦਾ।
ਹਜ਼ਾਰ ਹਜ਼ਾਰ ਮਾਨਦਾ।
ਹਾਂ
ਠੀਕ ਹੈ, ਜੋੜਾ ਲੈ ਲਓਗੇ ਤਾਂ 56 56,000 ਰੁਪਿਆ ਜੀ, ਤੇ ਜੇ ਕੱਲੀ ਕੱਲੀ ਲੈਣੀ ਹੈ ਤਾਂ 57 57,000 ਰੁਪਿਆ ਗਾ ਜੀ। ਲੈਸ ਉਹਦੇ ਚ ਹੋ ਜਾਊਗਾ। ਸੇਮ ਹੀ ਆ, ਉਹ ਥੋੜੀ ਜਿਹੀ ਬਰੀਡ ਚ ਆ ਜਾਂਦੀ ਹੈ ਜੀ, ਪਹਿਲਾਂ ਵਾਲੀ ਕ੍ਰੋਸ ਚ ਆ ਜਾਂਦੀ ਹੈ। ਅੱਗੇ 7 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਤੀਜਾ ਸੂਆ ਸੂੰਦੀ ਆ ਗਾਂ ਹੁਣ, ਤੇ ਵਜਨ ਤੇ ਮੋਟੀ ਸਾਰਿਆਂ ਨਾਲੋਂ ਜ਼ਿਆਦਾ ਹੈ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ
ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ।
ਹਾਂ ਮੂੰਹ ਬਹੁਤ ਚੰਗਾ।
ਹਾਂਜੀ, ਅੰਗ ਜ਼ਰੂਰ ਕ੍ਰੋਸ ਆ ਜਾਂਦਾ ਗਾ।
ਆਇਆ ਪਤਾ
ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ।
ਇਹਦੇ ਸੰਗਲ ਪਾਇਆ ਵਾ ਸੀ ਤੇ ਲਿਆਰਾ ਹੀ ਪਾਇਆ।
ਥਣ ਕੱਲਾ ਕੱਲਾ ਨਿਖੜਵਾ, ਧਲਿਆਰੇ ਇਹਦੀ ਔਲ ਕਰਦੀ ਆ ਥੋੜੀ ਜਿਹੀ। ਬਾਈ ਦੱਸਦਾ ਕਿ ਸੰਗਲ ਪਾਇਆ ਵਾ ਸੀ, ਘਰੇ ਹਮੇਸ਼ਾ ਸੰਗਲ ਹੀ ਹੁੰਦੇ ਆ ਜ਼ਿਆਦਾਤਰ ਜੀ।
ਤਿਆਰੀ ਇਹਦੀ ਵੀ ਚੰਗੀ ਆ ਜੀ। ਦਿਨ ਲੈ ਜੂ ਹਜੇ ਬਾਈ?
ਗਾਨੇ ਆਵਰੇ ਹਾਂਜੀ, ਦਿਨ ਲੈ ਜੂਗੀ।
ਦਿਨ ਲੈ ਜੂ। ਠੀਕ ਹੈ, ਕਿੰਨੇ ਕੁ ਲੈ ਜੂ ਜੀ?
7 ਦਿਨ ਪਏ ਆ।
ਠੀਕ ਹੈ, ਡੇਟ ਮੁਤਾਬਕ ਦਿਨ ਪਏ ਆ 7। ਝੋਲ ਚੰਗੀ ਪਈ ਆ ਹਵਾਨੇ 'ਚ, ਚੈੱਕ ਕਰ ਸਕਦੇ ਹੋ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਬਾਕੀ ਚਾਰ ਹੀ ਥਣ ਆ, ਫੁੱਟ ਦੀ ਸ਼ਾਨ ਨਹੀਂ। ਮੋੜ ਲਈ ਵੀਰੇ। ਵਜਨ ਵਜੂਦ ਦੇ ਪੱਖ ਤੋਂ ਚੰਗੀ, ਮਲਕ ਵੈਣ ਵੀਰੇ ਪੂਰੀ ਸਟਰੋਂਗ ਆ।
ਇਹ ਵੀਰੇ ਹੈ ਹੀ ਦੁੱਧ ਵਾਲੀਆਂ ਜਾਨਵਰ ਆ, ਵੇਖਾਂ
ਕਿੰਨਾ ਪਾਜੂ ਬਈ ਦੁੱਧ?
ਬਾਈ, ਜੇ ਤਾਂ ਉਹਨਾਂ ਮੁਤਾਬਕ ਚੱਲਣਾ ਹੈ, ਉਹਨਾਂ ਨੇ ਤਾਂ 26 ਕਿਲੋ ਦੱਸਿਆ, ਪਰ ਆਪਾਂ 20 ਦੀ ਗਾਰੰਟੀ ਦੇ ਵੈੜ ਦੇਵਾਂਗੇ ਕਿਸੇ ਕੋਈ ਵੀ ਭੈਣ ਭਰਾ ਲੈ ਜੇ।
ਠੀਕ ਹੈ ਜੀ, ਠੀਕ ਹੈ। ਵੇਣ 'ਚ ਚੈੱਕ ਕਰੋ ਜੀ, ਆ ਤੁਹਾਨੂੰ ਦਿਖਦੀਆਂ ਹੋਣਗੀਆਂ ਕੈਮਰੇ 'ਚ, ਐਨ ਨਾੜਾਂ ਨਾਲ ਭਰਿਆ ਪਿਆ ਹਜੇ ਬਈ। ਇਹ ਵੀ ਬਈ ਫਿਰ ਆਫਰ 'ਚ ਹੀ ਆ।
ਹਾਂ ਬਾਈ, ਇਹ ਜਿਸ ਨੂੰ ਵੈੜ ਦੇਵਾਂਗੇ 56,000 ਦੀ।
ਇਹਦਾ ਕਿੰਨਾ ਜੀ? ਠੀਕ ਆ ਜੀ, ਯੈਸ ਨੋ 56,000 ਰੁਪਿਆ। ਝੋਲ ਚੰਗੀ ਪਈ ਆ, ਬਾਕੀ ਥਣਾਂ ਦੀ ਓਕੇ ਆ ਜੀ।
ਚੱਲ ਪਤੇ
ਚਾਰ ਹੀ ਥਣ ਗੈਪ ਤੇ ਲੱਗੇ ਹੋਏ ਆ।
ਬੰਨ ਦੇ।
ਇੱਧਰ ਹੀ ਬੰਨ ਲਈ। ਇਹਦੀ ਬਈ ਡਿਟੇਲ ਦੱਸਦੀ ਆ ਜਾ ਇੱਧਰ ਹੀ। ਤੇ ਲਾਸਟ ਹੀ ਆ 8 ਨੰਬਰ। ਕੱਦ ਉਹਦਾ ਵੀ ਵੱਡਾ, ਉਧਰ ਥਾਂ ਪੂਰਾ ਕਰਕੇ ਇਹਨੂੰ ਸਾਈਡ ਤੇ ਕਰ ਲਿਆ ਸੀਗਾ ਪਹਿਲਾਂ ਹੀ ਜੀ।
ਇਹਦਾ ਉਹਨਾਂ ਨਾਲੋਂ ਵੀ ਚੰਗੀ ਆ ਬੱਚੀ।
ਉਹਨਾਂ ਨਾਲੋਂ ਵੀ ਚੰਗੀ, ਸਾਫ ਆ ਬਾਈ, ਸ਼ਾਈਨਿੰਗ ਵਾਲੀ ਸਕਿਨ ਆ ਇਹਦੀ।
ਹਾਂ, ਦੂਜਾ।
ਇਹਦਾ ਸੂਆ ਕਿੰਨਾ ਜੀ? ਦੂਜਾ ਸੂਆ, ਠੀਕ ਆ ਬਾਈ। ਦਿਨ ਕਿੰਨੇ ਲੈਂਦੀ ਆ?
ਦਿਨ 10 ਪਏ ਆ।
10 ਲੈਂਦੀ ਆ ਜੀ।
ਹਾਂਜੀ,
ਠੀਕ ਆ ਬਾਈ, ਕਿੰਨਾ ਕੁ ਬਾਜੂ ਦੁੱਧ?
ਦੁੱਧ ਇਹ ਪਾ ਜੂਗੀ ਵੀਰੇ ਵੈੜ ਬਾਹਲਾ ਨੀਗਾ, 23-24 ਲੀਟਰ।
ਥੋੜੀਆਂ ਭਲਾਂ ਕਰੀ ਫਿਰਦੀ ਕਰਮ ਵਾਲੀ,
ਇਹ ਭਲਾ ਕਰ ਗਿਆ ਬਾਈ ਪਹੂ ਯਾਰ, ਕਰ ਜਾਂਦਾ ਵੀ ਇਹ ਥੋੜਾ ਜਿਹਾ ਜ਼ਿਆਦਾ ਕਰ ਗਈ ਥੋੜੀਆਂ ਜਿਹੀਆਂ।
ਕਰ ਹੀ ਜਾਂਦਾ ਥੋੜਾ ਭਲਾ। ਥਣਾਂ ਦੀ ਡਨ ਹੋਊਗੀ ਜੀ।
ਥਣਾਂ ਦੀ ਡਨ।
ਠੀਕ ਆ ਬਾਈ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰ ਹੀ ਥਣ ਗੈਪ ਤੇ ਲੱਗੀ ਆ।
ਹਾਂ, ਆ ਤੋਰੀ।
ਤੋਰ ਕੇ ਦਿਖਾ ਦੀ, ਪੂਰੀ ਸ਼ਾਈਨਿੰਗ ਵਾਲੀ ਸਕਿਨ ਆ ਜੀ। ਕਿੰਨਾ ਕੁ ਬਾਜੂ ਬਾਈ ਦੁੱਧ?
ਦੁੱਧ ਵੀਰੇ ਯਾਰ ਬਾਹਲਾ ਨਹੀਂ, 20 ਕਿਲੋ ਦਾ ਪਿਆ ਹੀ ਦਊ, ਵੱਡੀ ਜਗ੍ਹਾ।
ਵੱਡੀ ਆ ਹੈ ਵੀ, ਬਾਕੀ ਵੱਡੀ ਆ ਜੀ।
ਹਾਂ।
ਖੜੀ ਔਰਲੇ ਪਾਸੇ ਕਰਕੇ ਆ, ਬਾਕੀ ਮਿਲਕ ਵੇਨ ਸਟਰੋਂਗ ਹੁੰਦੀ ਆ, ਸਫਾਈ ਚ ਪੂਰੀ ਚੰਗੀ, ਸੇਵਾ ਵਾਲੇ ਘਰੋਂ ਆਈ ਵੀ ਆ ਕਿਸੇ ਦੇ। ਸ਼ਾਈਨਿੰਗ ਵਾਲੀ ਸਕਿਨ ਆ, ਜਿਹੜੇ ਵੀਰ ਨੇ ਕੋਲ ਰੱਖੀ ਸੀਗੀ ਸੇਵਾ ਗੌਰ ਰੱਖੇ ਦੀ ਚੰਗੀ ਹੋਣੀ। ਬਾਈ ਦਾ ਤਾਂ ਕੰਮ ਆ, ਰੋਜ਼ ਵਾਂਗੂ ਹੀ ਪਸ਼ੂ ਆਉਂਦੇ ਰਹਿੰਦੇ ਜੀ। ਬਾਕੀ ਦੁੱਧ ਚੰਗਾ ਪਾਜੂ। ਇਹ ਫਿਰ ਲਾਸਟ ਆ ਬਈ, ਜਮਾਂ ਹੀ ਆਫਰ ਚ ਕਰ ਦੇਣੀ ਆ।
ਇਹ 52,000 ਦੀ ਜਿਸ ਨੂੰ ਆ ਵੱਛੀ ਨੂੰ ਭਾਲਾ ਪੈਂਦੇ, ਮਾੜਾ ਗੌਰ ਨਾਲ ਵਿਖਾ ਦੇ ਮਗਰ।
ਆਪਾਂ ਇੱਧਰ ਮੋੜ ਲਈ, ਆਪਾਂ ਦਿਖਾਈ ਦਿੰਨੇ ਆ, ਕਿਉਂਕਿ ਨਾ ਕਈ ਵਾਰ ਵੀਰ ਨਾ ਕੋਈ ਦੂਰੋਂ ਚੱਲ ਕੇ ਆ ਜਾਂਦਾ ਹੁੰਦਾਗਾ।
ਦੂਰੋਂ ਨੇੜੋਂ ਚੱਲ ਕੇ ਆਉਂਦਾ ਅਗਲਾ ਪਾਸਾ ਸਮਝ ਲੈਂਦਾ।
ਅਗਲਾ 50 ਕਿਲੋਮੀਟਰ 60 ਜਾਂ 100 ਤੋਂ ਵੀ ਆ ਸਕਦਾ।
ਮਾੜਾ ਇੱਥੋਂ ਥਣਾਂ ਦੀ ਬਣਤਰ ਇੱਥੋਂ ਆ ਕੇ ਵਿਖਾ ਜੇ ਇੱਧਰ ਆ।
ਰੋਕ ਲਈ ਵੀਰ ਇੱਥੇ, ਲਓ ਜੀ ਇੱਕ ਮਿੰਟ ਇੱਧਰੋਂ।
ਜਿਹੜਾ ਪਾਸਾ ਹੁੰਦਾ ਨਾ, ਉਹ ਥਣ ਵੀ ਗਾਂ ਚੱਕਦੀ ਹੁੰਦੀ ਆ।
ਹਾਂਜੀ, ਲਓ ਜੀ ਚੈੱਕ ਕਰੋ,
ਥਣਾਂ ਦੇ ਸਾਈਜ਼ ਵੇਖੋ ਜਮਾਂ ਇੱਕੋ ਜਿਹੇ ਹੋਣਗੇ, ਪਰ ਉਹ ਮਗਰ ਭਾਲਾ ਗਾਂ ਦੇ।
ਆਪਾਂ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ।
ਹਾਂ,
ਉਹ ਫਿਰ ਆਇਆ ਨਾ ਬਾਈ, ਜਿਹੜਾ ਦੂਰੋਂ ਚੱਲ ਕੇ ਆਉਂਦਾ ਉਹਨੂੰ ਡਰ ਹੁੰਦਾ ਗਾ।
ਆਵੇ ਆਵੇ ਆਹ ਚੀਜ਼ ਚ ਭਾਲਾ ਨਾ ਗਾਂ ਦੇ, ਥਣਾਂ ਦੇ ਸਾਈਜ਼ ਇੱਕੋ ਜਿਹੇ ਆ।
ਹਾਂਜੀ, ਲਓ ਜੀ ਚੈੱਕ ਕਰੋ, ਤੋਰ ਕੇ ਦਿਖਾਈ ਆ, ਤੋਰਦੀ ਦਾ ਵੀ ਚੈੱਕ ਕਰ ਲਓ ਜੀ, ਪੂਰਾ ਤੁਹਾਨੂੰ ਦਿਖਾ ਦਿੰਨੇ ਆ।
ਤੋਰ ਦੇ। ਹਾਂ, ਬੰਨ ਦੇ।
ਇਹ ਪਸ਼ੂ ਬਾਈ ਇੱਕ ਆਏ ਆ ਥੋੜਾ ਜਿਹਾ ਪੱਕੇ ਥਾਂ ਤੇ ਬੈਠਣ ਨਾਲ ਵੀ ਕਰ ਜਾਂਦਾ। 52,000 ਡਿਮਾਂਡ ਹੈ ਜੀ ਇਹਦੀ।
ਹਾਂਜੀ।
52,000 ਚ ਮਾਣ ਤਾਣ ਕਰ ਦਾਂਗੇ ਜੀ, ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਧੰਨਵਾਦ।